ਸੰਧੂ ਫਾਰਮ ਦਾ ਦੇਸੀ ਗੁੜ ਅਤੇ ਸ਼ੱਕਰ। ਹਾਂਜੀ ਦੋਸਤੋ, ਅਸੀਂ ਇਹ ਬੇਲਣਾ ਪਿੰਡ ਰੁੜਕਾ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਲਗਾਇਆ ਹੈ। ਇਸ ਬੇਲਣੇ ਲਗਾਉਣ ਦਾ ਮਕਸਦ ਸਿਰਫ ਇੰਨਾ ਕੁ ਹੀ ਸੀ ਕਿ ਅਸੀਂ ਜਿਹੜੇ ਯੂਪੀ ਬਿਹਾਰ ਦੇ ਪ੍ਰਵਾਸੀ ਵੱਡੀ ਮਾਤਰਾ ਦੇ ਵਿੱਚ ਕੈਮੀਕਲ, ਵੱਡੀ ਮਾਤਰਾ ਦੇ ਵਿੱਚ ਐਕਸਪਾਇਰ ਹੋਈ ਖੰਡ ਮਿਲਾ ਕੇ ਲੋਕਾਂ ਨੂੰ ਜ਼ਹਿਰ ਦੇ ਰਹੇ ਨੇ, ਉਹਨਾਂ ਤੋਂ ਛੁਟਕਾਰੇ ਦੇ ਲਈ ਇਹ ਬੇਲਣੇ ਦੀ ਸ਼ੁਰੂਆਤ ਕੀਤੀ ਹੈ। ਅਤੇ ਆਪਣੀ ਜਵਾਨੀ, ਜਿਹੜੀ ਕਿ ਜਵਾਨੀ ਪੰਜਾਬ ਛੱਡ ਕੇ, ਸੋਹਣਾ ਪੰਜਾਬ ਛੱਡ ਕੇ ਵਿਦੇਸ਼ਾਂ ਦੇ ਵੱਲ ਰੁੱਖ ਕਰਕੇ ਵਿਦੇਸ਼ੀ ਚਲੇ ਗਈ ਸੀ ਅਤੇ ਖੂਹਾਂ ਦੇ ਖੂਹ ਖਾਲੀ ਹੋ ਗਏ ਸੀ। ਅੱਜ ਤੋਂ ਤਕਰੀਬਨ ਦੋ ਤਿੰਨ ਦਹਾਕੇ ਪਹਿਲਾਂ ਇਹ ਗੁੜ ਆਮ ਖੂਹਾਂ ਦੇ ਉੱਤੇ ਕੱਢਿਆ ਜਾਂਦਾ ਸੀ ਅਤੇ ਉਸ ਵਕਤ ਲੋਕ ਰੋਗਾਂ ਤੋਂ ਮੁਕਤ ਵੀ ਸਨ। ਜਦੋਂ ਦਾ ਯੂਥ, ਸਾਡਾ ਪੰਜਾਬ ਦਾ ਯੂਥ ਬਾਹਰਲੀਆਂ ਕੰਟਰੀਆਂ ਵਿੱਚ ਚਲਾ ਗਿਆ ਅਤੇ ਵੇਲਣੇ ਚੱਲਣੇ ਬੰਦ ਹੋ ਗਏ ਅਤੇ ਖੰਡ ਦਾ ਸੇਵਨ ਸਾਡੀ ਰਸੋਈਆਂ ਦੇ ਵਿੱਚ ਹੋਣ ਲੱਗ ਗਿਆ, ਅਤੇ ਉਸ ਤੋਂ ਬਾਅਦ ਇਹ ਕੰਮ ਪ੍ਰਵਾਸੀਆਂ ਮਜ਼ਦੂਰਾਂ ਨੇ ਸਾਂਭ ਲਿਆ ਜੋ ਯੂਪੀ ਬਿਹਾਰ ਤੋਂ ਆਉਂਦੇ ਨੇ। ਵੱਡੀ ਮਾਤਰਾ ਦੇ ਵਿੱਚ ਉਹ ਕੈਮੀਕਲ ਮਿਲਾ ਕੇ ਲੋਕਾਂ ਨੂੰ ਖਵਾ ਰਹੇ ਨੇ, ਪੰਜਾਬ ਦਾ ਪੰਜਾਬ 'ਚ ਬਰਬਾਦੀ ਕਰ ਰਹੇ ਨੇ ਅਤੇ ਪੰਜਾਬੀਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕੰਮ ਸ਼ੁਰੂ ਕੀਤਾ ਹੈ। ਔਰ ਕੰਮ ਸ਼ੁਰੂ ਕਰਨ ਦੇ ਨਾਲ ਨਾਲ ਇੱਕ ਜਵਾਨੀ ਨੂੰ ਮੈਸੇਜ, ਇੱਕ ਜਵਾਨੀ ਨੂੰ ਸੰਦੇਸ਼ ਵੀ ਇਸ ਜ਼ਰੀਏ ਸਾਡਾ ਜਾ ਰਿਹਾ ਹੈ ਕਿ ਅਸੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਕੁਝ ਕਰ ਸਕਦੇ ਹਾਂ। ਬਾਹਰਲੀਆਂ ਕੰਟਰੀਆਂ ਵਿੱਚ ਜਾ ਕੇ ਵੀ ਲੋਕਾਂ ਥੱਲੇ, ਦੂਜਿਆਂ ਗੋਰਿਆਂ ਦੇ ਥੱਲੇ ਕੰਮ ਕਰਦੇ ਹਾਂ, ਲੋਕਾਂ ਦੇ ਘਰਾਂ 'ਚ ਸਫਾਈ ਕਰਦੇ ਹਾਂ ਜਾਂ ਕੋਈ ਕੱਪੜੇ ਸਿਲਾਈ, ਕੋਈ ਇਹੋ ਜਿਹਾ ਕੰਮ ਅਸੀਂ ਉੱਥੇ ਵੀ ਕਰਦੇ ਹਾਂ, ਪਰ ਪੰਜਾਬ 'ਚ ਰਹਿ ਕੇ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ। ਇਹ ਸਾਡਾ ਆਪਣਾ ਕੰਮ ਹੈ, ਸਾਡੇ ਬਜ਼ੁਰਗਾਂ ਦਾ ਕੰਮ ਹੈ, ਇਹ 'ਚ ਸਾਨੂੰ ਕੋਈ ਸ਼ਰਮ ਮਹਿਸੂਸ ਹੋਣੀ ਨਹੀਂ ਚਾਹੀਦੀ। ਅਤੇ ਲੋਕਾਂ ਦੀ ਸਿਹਤ, ਸਾਡੇ ਪੰਜਾਬੀਆਂ ਦੀ ਸਿਹਤ ਤੰਦਰੁਸਤ ਰਹੇ, ਠੀਕ ਰਹੇ, ਅਤੇ ਉਸ ਦੇ ਲਈ ਅਸੀਂ ਇਹ ਕੰਮ ਜਿਹੜਾ ਹੈਗਾ ਆ ਬਗੈਰ ਕੈਮੀਕਲ ਤੋਂ, ਬਗੈਰ ਖੰਡ ਤੋਂ ਜਿਹੜਾ ਸ਼ੁਰੂ ਕੀਤਾ। ਜੇ ਤੁਸੀਂ ਆਪ ਇਹ ਨਹੀਂ ਕੱਢ ਸਕਦੇ, ਨਹੀਂ ਕਰ ਸਕਦੇ, ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਸਾਤੋਂ ਇਹ ਗੁੜ ਖਰੀਦਿਆ ਜਾਵੇ ਜੀ। ਅਤੇ ਕਈ ਬੰਦਿਆਂ ਦੀ ਘਾਟ ਹੋਣ ਦੇ ਕਾਰਨ ਅਸੀਂ ਝਿਜਕਦੇ ਹਾਂ ਵੀ ਇਹ ਕੰਮ ਨਹੀਂ ਕਰ ਸਕਦੇ। ਸੋ ਆਪਣੇ ਬੰਦਿਆਂ ਤੋਂ, ਆਪਣੇ ਪੰਜਾਬੀਆਂ ਤੋਂ ਇਹ ਚੀਜ਼ਾਂ ਖਰੀਦੀਆਂ ਜਾਣ ਅਤੇ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕੀਤਾ ਜਾਵੇ। ਤੁਹਾਨੂੰ ਸੌ ਪਰਸੈਂਟ ਸ਼ੁੱਧ ਦੇਸੀ ਗੁੜ ਬਿਨਾਂ ਕਿਸੇ ਮਸਾਲੇ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਅਸੀਂ ਦਿਆਂਗੇ। ਅਤੇ ਤਕਰੀਬਨ ਦੋ ਚਾਰ ਫਰੈਂਡ ਮੇਰੇ ਜਿਹੜੇ ਹੈਗੇ ਨੇ, ਉਹਨਾਂ ਨੇ ਇਹ ਕੰਮ ਸਟਾਰਟ ਕੀਤਾ ਹੈ। ਅਤੇ ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਕਿ ਪੰਜਾਬੀਆਂ ਦੀ ਸਿਹਤ ਨਾਲ ਕੋਈ ਖਿਲਵਾੜ ਨਹੀਂ।
ਅਸੀਂ ਪੰਜਾਬੀ ਹਾਂ, ਅਸੀਂ ਪ੍ਰਵਾਸੀਆਂ ਤੋਂ ਜਿਹੜੀ ਸਾਨੂੰ ਜ਼ਹਿਰ ਖਵਾ ਰਹੇ ਨੇ, ਉਹਨਾਂ ਤੋਂ ਚੀਜ਼ਾਂ ਲੈਣੀਆਂ ਬੰਦ ਕਰੀਏ ਅਤੇ ਪੂਰੀ ਸਾਫ਼ ਸਫਾਈ, ਪੂਰੀ ਸ਼ੁੱਧਤਾ ਦੀ ਗਰੰਟੀ ਅਸੀਂ ਦੇ ਰਹੇ ਹਾਂ। ਇਹ ਗੁੜ ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਹੋਰ ਪਦਾਰਥ ਤੋਂ ਕੱਢਿਆ ਜਾਂਦਾ ਹੈ। ਧੰਨਵਾਦ ਜੀ।
ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵਗਦੀ ਰਾਵੀ ਵਿੱਚ ਜੁਗਨੂ ਜਿਹਾ ਜਗਦਾ, ਕਮਲਾ ਜਿਹਾ ਦਿਲ ਤੇਰੇ ਬਿਨਾਂ ਨਹੀਂ ਓ ਲੱਗਦਾ, ਲੱਗਦਾ। ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵੰਝਲੀ ਵਜਾ ਸ਼ੋਰਾ ਲੰਮੇ ਦਿਆ।